ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਸਿੱਧੀ ਵੰਗਾਰ ਲਾਈ ਹੈ, ਸਿੱਧੀ ਚੁਣੌਤੀ ਦਿੱਤੀ ਹੈ, ਚੈਲੰਜ ਕਰਤਾ ਹੈ। ਰਾਹੁਲ ਗਾਂਧੀ ਨੂੰ ਬਿੱਟੂ ਦਾ ਵੱਡਾ ਚੈਲੰਜ ਹੈ। ਬਿੱਟੂ ਨੇ ਕੀ ਕਿਹਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਦਰਅਸਲ ਰਾਹੁਲ ਗਾਂਧੀ ਦੇ ਵੱਲੋਂ ਸਿੱਖਾਂ ਦੇ ਨਾਲ ਹੁੰਦੇ ਭੇਦਭਾਵ ਬਾਰੇ ਦਿੱਤੇ ਗਏ ਬਿਆਨ ਤੋਂ ਭਾਜਪਾ ਭੜਕੀ ਹੋਈ ਹੈ। ਆਖਿਰਕਾਰ ਮਸਲਾ ਕੀ ਹੈ, ਬਿੱਟੂ ਨੇ ਹੁਣ ਕਿਹੜਾ ਚੈਲੰਜ ਕਰਤਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਰਾਹੁਲ ਗਾਂਧੀ ਇੰਨੀ ਦਿਨੀ ਵਿਦੇਸ਼ ਦੌਰੇ ਤੇ ਨੇ। ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਵਿਦੇਸ਼ ਦੇ ਵਿੱਚ ਇੱਕ ਗੱਲ ਕਹੀ ਕਿ ਸਿੱਖਾਂ ਦੀ ਧਾਰਮਿਕ ਜਿਹੜੀ ਆਜ਼ਾਦੀ ਆ, ਉਹਦੇ ਲਈ ਚੁਣੌਤੀਆਂ ਨੇ ਭਾਰਤ ਦੇ ਵਿੱਚ, ਚਾਹੇ ਤਾਂ ਦਸਤਾਰ ਬੰਨ੍ਹਣ ਨੂੰ ਲੈ ਕੇ ਹੋਵੇ, ਕੜਾ ਪਾਉਣ ਨੂੰ ਹੋਵੇ ਜਾਂ ਇਹੋ ਜਿਹੀਆਂ ਚੀਜ਼ਾਂ ਨੂੰ ਲੈ ਕੇ। ਇਸ ਮਾਮਲੇ 'ਚ ਹੁਣ ਬਿੱਟੂ ਨੇ ਸਿੱਧਾ ਵੰਗਾਰ ਦਿੱਤਾ ਰਾਹੁਲ ਗਾਂਧੀ ਦੇ ਸੁਖਜਿੰਦਰ ਰੰਧਾਵੇ ਦੇ ਅਨੁਸਾਰ ਕਿ ਰਾਹੁਲ ਗਾਂਧੀ ਦੀਆਂ ਕਦੇ ਕੁਰਸੀਆਂ ਚੱਕਣ ਵਾਲਾ ਵਿਅਕਤੀ ਉਹਨਾਂ ਨੂੰ ਅੱਜ ਵੰਗਾਰ ਰਿਹਾ। ਕੀ ਕਹਿੰਦੇ ਨੇ ਬਿੱਟੂ, ਇਹਦੇ ਬਾਰੇ ਗੱਲ ਕਰਦੇ ਹਾਂ। ਰਾਹੁਲ ਦੇ ਬਿਆਨ ਬਾਰੇ ਗੱਲ ਕਰਦੇ ਹੋਇਆਂ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰਾਹੁਲ ਗਾਂਧੀ ਦਾ ਸਿੱਖਾਂ ਬਾਰੇ ਬਿਆਨ ਦੇਸ਼ 'ਚ ਵੰਡੀਆਂ ਪਾਉਣ ਅਤੇ ਭਾਵਨਾਵਾਂ ਨੂੰ ਭੜਕਾਉਣ ਵਾਲਾ ਹੈ। ਬਿੱਟੂ ਨੇ ਆਖਿਆ ਕਿ ਗਾਂਧੀ ਦੀ ਤੁਲਨਾ ਖਾਲਿਸਤਾਨੀ ਹਮਾਇਤੀ ਗੁਰਪਤਵੰਤ ਪੰਨੂ ਨਾਲ ਕੀਤੀ ਅਤੇ ਕਿਹਾ ਕਿ ਦੋਹਾਂ ਵਿਚਕਾਰ ਕੋਈ ਫਰਕ ਨਹੀਂ ਰਿਹਾ। ਉਹਨਾਂ ਕਾਂਗਰਸ ਆਗੂ ਤੇ ਦੋਸ਼ ਲਾਇਆ ਕਿ ਉਹ ਅਜਿਹੇ ਬਿਆਨ ਦੇ ਰਹੇ ਹਨ ਜੋ ਸਿੱਖ ਰਾਇਸ਼ੁਮਾਰੀ ਅਤੇ ਵਿਦੇਸ਼ 'ਚ ਪਨਾਹ ਲੈਣ ਵਾਲੇ ਅਨਸਰਾਂ ਦੇ ਬਿਰਤਾਂਤ ਦਾ ਪੱਖ ਪੂਰਦੀ ਹੈ। ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਨੂੰ ਚੈਲੰਜ ਕਰਦਿਆਂ ਆਖਿਆ ਕਿ ਰਾਹੁਲ ਗਾਂਧੀ ਇੱਕ ਵੀ ਅਜਿਹਾ ਵਿਅਕਤੀ ਦਿਖਾਉਣ ਜਿਸ ਨੂੰ ਭਾਰਤ ਵਿੱਚ ਦਸਤਾਰ, ਕੜਾ ਪਹਿਨਣ ਜਾਂ ਗੁਰਦੁਆਰਾ ਸਾਹਿਬ ਜਾਣ ਦੀ ਇਜਾਜ਼ਤ ਨਹੀਂ। ਉਹਨਾਂ ਕਿਹਾ ਕਿ ਰਾਹੁਲ ਮੁਤਾਬਕ ਜੇਕਰ ਅਜਿਹਾ ਹੈ ਤਾਂ ਇਹ ਸਵਾਲ ਉੱਠਦਾ ਹੈ ਕਿ ਸਾਨੂੰ ਅਜਿਹਾ ਕਰਨ ਤੋਂ ਕੌਣ ਰੋਕਦਾ ਹੈ, ਕਿਰਪਾ ਕਰਕੇ ਸਾਨੂੰ ਦੱਸੋ। ਬਿੱਟੂ ਨੇ ਕਿਹਾ ਕਿ ਮੈਂ ਉਸ ਪਾਰਟੀ ਵਿੱਚ ਰਿਹਾ ਹਾਂ ਤੇ ਰਾਹੁਲ ਗਾਂਧੀ ਦੇ ਸਭ ਤੋਂ ਨੇੜੇ ਰਿਹਾ। ਰਾਹੁਲ ਗਾਂਧੀ ਆਪਣੇ ਬਾਰੇ ਗੱਲ ਕਰਨ, ਸਿੱਖਾਂ ਨੂੰ ਨਾ ਭੜਕਾਉਣ। ਅਸਲ ਗੱਲ ਇਹ ਹੈ ਕਿ ਉਹ ਮੋਦੀ ਤੇ ਭਾਜਪਾ ਨੂੰ ਦੇਖ ਕੇ ਉਸ ਦੀਆਂ ਚੀਕਾਂ ਨਿਕਲ ਰਹੀਆਂ ਨੇ। ਉਹ ਸਿੱਖਾਂ ਨੂੰ ਛੇੜ ਕੇ ਪ੍ਰਧਾਨ ਮੰਤਰੀ ਦਾ ਅਹੁਦਾ ਹਾਸਲ ਕਰਨਾ ਚਾਹੁੰਦਾ ਹੈ। ਇੱਕ ਸਵਾਲ ਦੇ ਜਵਾਬ ਵਿੱਚ ਬਿੱਟੂ ਨੇ ਕਿਹਾ ਕਿ ਉਹਨਾਂ ਦੇ ਬਿਆਨ ਦਾ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਹੋਣ ਵਾਲੀਆਂ ਚੋਣਾਂ ਤੇ ਕੋਈ ਅਸਰ ਨਹੀਂ ਹੋਣ ਵਾਲਾ। ਉਹਨਾਂ ਕਿਹਾ ਕਿ ਵਿਦੇਸ਼ਾਂ ਵਿੱਚ ਗਰਮ ਖਿਆਲੀਆਂ ਦੀ ਗਿਣਤੀ ਵੱਧ ਰਹੀ ਹੈ। ਡੋਂਕੀ ਬਣ ਕੇ ਜਾਣ ਵਾਲੇ ਨੌਜਵਾਨਾਂ ਨੂੰ ਪੰਨੂ ਐਂਡ ਕੰਪਨੀ ਸਾਂਭ ਰਹੀ ਹੈ। ਇਹ ਅੰਕੜਾ ਹਜ਼ਾਰਾਂ ਤੱਕ ਪਹੁੰਚ ਗਿਆ ਹੈ। ਪੰਜਾਬ ਵਿੱਚ ਸਿੱਖ ਆਗੂ ਦੀ ਘਾਟ ਮਹਿਸੂਸ ਕੀਤੀ ਜਾ ਰਹੀ ਹੈ, ਜਿਸ ਕਰਕੇ ਅਜਿਹੇ ਮੁੱਦੇ ਪੈਦਾ ਹੋ ਰਹੇ ਨੇ। ਰਵਨੀਤ ਬਿੱਟੂ ਆਪਣੀ ਥਾਂ ਤੇ ਸਹੀ ਹੋ ਸਕਦੇ, ਪਰ ਜਿਹੜਾ ਬੁਨਿਆਦੀ ਸਵਾਲ ਰਾਹੁਲ ਗਾਂਧੀ ਨੇ ਚੱਕਿਆ ਕਿ ਰਵਨੀਤ ਬਿੱਟੂ ਉਹਨਾਂ ਖਬਰਾਂ ਦਾ ਖੰਡਨ ਕਰਨਗੇ, ਉਹਨਾਂ ਚਿੱਠੀਆਂ ਦਾ ਖੰਡਨ ਕਰਨਗੇ ਜਿਹੜੀਆਂ ਸ਼੍ਰੋਮਣੀ ਕਮੇਟੀ ਲਗਾਤਾਰ ਲਿਖਦੀ ਆ ਰਹੀ ਹੈ ਕੇਂਦਰ ਸਰਕਾਰ ਨੂੰ, ਵੱਖ-ਵੱਖ ਸਿੱਖਿਆ ਬੋਰਡਾਂ ਨੂੰ। ਹਜੇ ਚੰਡੀਗੜ੍ਹ ਦੀ ਗੱਲ ਹੈ ਜਿੱਥੇ ਕੜਾ ਪਹਿਨਣ ਦੇ ਉੱਤੇ ਤੇ ਕਿਰਪਾਨ ਪਹਿਨਣ ਦੇ ਉੱਤੇ ਪ੍ਰੀਖਿਆਰਥੀ ਨੂੰ ਪ੍ਰੀਖਿਆ ਹਾਲ 'ਚ ਨਹੀਂ ਜਾਣ ਦਿੱਤਾ ਗਿਆ। ਰਾਜਸਥਾਨ ਦੀ ਗੱਲ ਹੈ, ਕੀ ਰਵਨੀਤ ਬਿੱਟੂ ਨੂੰ ਇਹ ਖਬਰਾਂ ਪੜ੍ਹੀਆਂ ਨਹੀਂ ਜਾਂ ਰਵਨੀਤ ਬਿੱਟੂ ਨੇ ਇਹ ਖਬਰਾਂ ਦੇਖੀਆਂ ਨਹੀਂ? ਗੱਲ ਇਹ ਕਰਨੀ ਚਾਹੀਦੀ ਸੀ ਕਿ ਭਾਈ ਜੇ ਕਿਤੇ ਘਟਨਾਵਾਂ ਵਾਪਰ ਰਹੀਆਂ ਨੇ, ਅਸੀਂ ਉਸ ਨੂੰ ਸੁਲਝਾਂਗੇ। ਰਾਹੁਲ ਗਾਂਧੀ ਨੂੰ ਘਰ ਦੀ ਗੱਲ ਘਰ 'ਚ ਰੱਖਣੀ ਚਾਹੀਦੀ ਹੈ। ਪਰ ਉਹੀ ਗੱਲ ਕਿ ਜਿਹੜਾ ਬੰਦਾ ਬਹੁਤਾ ਪੜ੍ਹਿਆ ਲਿਖਿਆ ਨਾ ਹੋਵੇ, ਕਹਿੰਦੇ ਨੇ ਕਿ ਘੜਾ ਭਰ ਕੇ ਉਛਲ ਜਾਂਦਾ, ਉਹ ਗੱਲ ਰਵਨੀਤ ਬਿੱਟੂ ਦੇ ਇਸ ਬਿਆਨ ਚੋਂ ਝਲਕਦੀ ਹੈ ਕਿ ਗੱਲ ਨੂੰ ਸੁਲਝਾਉਣ ਵਾਲੀ ਪਾਸੇ ਲਿਜਾਣ ਦੀ ਥਾਂ ਤੇ ਉਹ ਕਦੇ ਗੁਰਵੰਤ ਪੰਨੂ ਦਾ ਪਿੱਛਾ ਨਹੀਂ ਛੱਡਦੇ, ਪੰਨੂ ਦੇ ਪਿੱਛੇ ਪਏ ਰਹਿੰਦੇ ਨੇ ਬਿੱਟੂ ਹੁਣੀ। ਇਹ ਕੋਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ। ਜਿਸ ਅਹੁਦੇ ਤੇ ਬਿੱਟੂ ਹੁਣੀ ਇਸ ਸਮੇਂ ਵਿਰਾਜਮਾਨ ਨੇ, ਉਹ ਕੇਂਦਰ ਸਰਕਾਰ ਦੀ ਪੰਜਾਬ ਦੇ ਵਿੱਚ ਨੁਮਾਇੰਦਗੀ ਕਰਦੇ ਹੈ। ਉਹਨਾਂ ਨੂੰ ਸਿੱਖਾਂ ਦੀਆਂ ਦੁੱਖ ਤਕਲੀਫਾਂ ਨੂੰ ਕੇਂਦਰ ਸਰਕਾਰ ਤੱਕ ਲੈ ਕੇ ਜਾਣਾ ਚਾਹੀਦਾ। ਬਿੱਟੂ ਜਵਾਬ ਦੇਣ। ਬਿੱਟੂ ਨੇ ਰਾਹੁਲ ਗਾਂਧੀ ਨੂੰ ਵੰਗਾਰ ਕੀਤੀ ਹੈ। ਮੈਂ ਪੂਰੇ ਸਿੱਖ ਸਮਾਜ ਵੱਲੋਂ ਬਿੱਟੂ ਨੂੰ ਵੰਗਾਰ ਕਰਦਾ ਕਿ ਰਾਜਸਥਾਨ ਵਾਲੀ ਹਜੇ ਤਾਜ਼ੀ ਘਟਨਾ, ਜਿੱਥੇ ਸਿੱਖ ਵਿਦਿਆਰਥੀ ਨੂੰ ਕੜਾ ਪਹਿਨਣ ਕਰਕੇ ਪ੍ਰੀਖਿਆ ਹਾਲ 'ਚ ਨਹੀਂ ਜਾਣ ਦਿੱਤਾ ਗਿਆ। ਚੰਡੀਗੜ੍ਹ ਵਾਲੀ ਤਾਜ਼ਾ ਘਟਨਾ, ਜਿੱਥੇ UPSC ਦੇ ਜਿਹੜਾ ਪੇਪਰ ਹੋ ਰਿਹਾ ਸੀਗਾ ਕਿਸੇ ਭਰਤੀ ਦੇ ਲਈ, ਉੱਥੇ ਨਹੀਂ ਜਾਣ ਦਿੱਤਾ ਗਿਆ। ਕਿੰਨੀਆਂ ਉਦਾਹਰਨਾਂ ਤੁਹਾਨੂੰ ਦਿਖਾਈਆਂ ਜਾਣ ਜਿਹੜੀਆਂ ਥੋੜ੍ਹੀਆਂ ਨੇ ਕਿ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਖਾਸ ਕਰਕੇ ਪੰਜਾਬੀ ਕਿਸਾਨਾਂ ਨੂੰ ਤੇ ਸਿੱਖ ਕਿਸਾਨਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਕਿ ਭਾਜਪਾ ਦੀ ਮਾਨਸਿਕਤਾ ਕਿਸੇ ਤੋਂ ਲੁਕੀ ਛਿਪੀ ਨਹੀਂ, ਰਵਨੀਤ ਬਿੱਟੂ ਦੀ ਮਾਨਸਿਕਤਾ ਕਿਸੇ ਤੋਂ ਲੁਕੀ ਛਿਪੀ ਨਹੀਂ। ਰਵਨੀਤ ਬਿੱਟੂ ਜੋ ਮਰਜ਼ੀ ਕਰ ਲੈਣ, ਪਰ ਇਹ ਸਵਾਲ ਨੇ ਜਿਨ੍ਹਾਂ ਦੇ ਜਵਾਬ ਅੱਜ ਸਿੱਖ ਕੌਮ, ਸਿੱਖ ਪੰਥ ਰਵਨੀਤ ਬਿੱਟੂ ਸਣੇ ਬਾਕੀਆਂ ਤੋਂ ਮੰਗਦਾ ਹੈ।